ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਜੀ ਦਿਲੋਂ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਮੇਰੀਆਂ ਵੀਡੀਓ ਦੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਹਨਾ, ਤਾਂ ਕਮੈਂਟ ਵੀ ਕਰਦੇ ਆ ਜੀ, ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਜੀ। ਤੇ ਜੋ ਆਪਣੀਆਂ ਵੀਡੀਓ ਨੂੰ ਨਵੇਂ ਲੋਕ ਦੇਖਦੇ ਆ, ਹਨਾ, ਜਾਂ ਨਿਊ ਜਿਹੜੇ ਜੁੜ ਰਹੇ ਆਪਣੇ ਦੇ ਨਾਲ, ਤੇ ਉਹਨਾਂ ਨੂੰ ਇਹੀ ਰਿਕੁਐਸਟ ਹੈ ਜੀ ਕਿ ਵੀ ਦੂਸਰਿਆਂ ਦੀ ਤਰ੍ਹਾਂ ਜੋ ਆਪਣੇ ਨਾਲ ਜੁੜੇ ਹੋਏ ਆ, ਕਿ ਆਪਣੀ ਇੱਕ ਫੈਮਿਲੀ ਬਣ ਚੁੱਕੇ ਆ, ਉਹਨਾਂ ਦੀ ਤਰ੍ਹਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਹਨਾ, ਕਿਉਂਕਿ ਕਹਿੰਦੇ ਹੁੰਦੇ ਆ ਕਿ ਰਿਸ਼ਤੇ ਕਰਵਾਉਣ ਨਾਲੋਂ ਇੱਕ ਜੋੜਨ ਵਾਲਾ ਸਭ ਤੋਂ ਵੱਡਾ ਹੁੰਦਾ ਹੈ, ਹਨਾ। ਤੇ ਰਿਸ਼ਤੇ ਦੇਖੋ ਕਿ ਮੈਂ ਕਰਵਾਉਂਦੀ ਹਾਂ, ਹਨਾ, ਜੋੜਨ ਵਾਲੇ ਕੌਣ ਹੋ? ਜੋੜਨ ਵਾਲੇ ਤੁਸੀਂ ਹੋ ਜੀ, ਹਨਾ। ਤੁਸੀਂ ਅੱਗੇ ਦੀ ਅੱਗੇ ਸ਼ੇਅਰ ਕਰੋਗੇ ਤਾਂ ਉਹਦੇ ਨਾਲ ਕੀ ਹੋਏਗਾ ਕਿ ਜਿਸ ਤਰ੍ਹਾਂ ਦਾ ਰਿਸ਼ਤਾ ਜਿਨ੍ਹਾਂ ਨੂੰ ਚਾਹੀਦਾ ਹੈ, ਉੱਥੋਂ ਤੱਕ ਆਪਣੀ ਵੀਡੀਓ ਪਹੁੰਚਦੀ ਹੈ। ਤਾਂ ਸਮਝ ਲਓ ਕਿ ਇੱਕ ਕੜੀ ਦੀ ਕੜੀ ਜੁੜਦੀ ਰਹਿੰਦੀ ਹੈ ਜੀ, ਹਨਾ, ਜਿਹਦੇ ਕਰਕੇ ਚਲੋ ਰਿਸ਼ਤਾ ਜਲਦੀ ਮਿਲ ਜਾਂਦਾ ਹੈ ਜੀ, ਹਨਾ। ਬਹੁਤ ਤੁਹਾਡੇ ਸਹਿਯੋਗ ਦੇ ਨਾਲ ਰਿਸ਼ਤੇ ਆਪਾਂ ਨੂੰ ਮਿਲੇ ਆ, ਜੋ ਕਿ ਸਿਰੇ ਚੜ੍ਹੇ ਆ ਜੀ, ਹਨਾ। ਤੇ ਸੋ ਅੱਜ ਦੇ ਜੋ ਡਾਟੇ ਆ ਜੀ, ਅੱਜ ਦੇ ਡਾਟੇ ਤਾਂ ਆਪਣੇ ਕੋਲ ਕਾਫੀ ਇਕੱਠੇ ਹੋਏ ਪਏ ਆ। ਖੁਦ ਨੂੰ ਨਹੀਂ ਸਮਝ ਆ ਰਹੀ ਕਿ, ਹਨਾ, ਸਾਰਿਆਂ ਦੇ ਡਾਟੇ ਆਪਾਂ ਬੋਲੀਏ ਜਾਂ ਥੋੜ੍ਹੇ ਹੀ ਬੋਲੀਏ, ਕਿਉਂਕਿ ਜਦੋਂ ਇੰਨੇ ਜ਼ਿਆਦਾ ਡਾਟੇ ਬੋਲ ਦਈਦੇ ਆ, ਉਦੋਂ ਮੈਨੂੰ ਕੁਛ ਇਹ ਕਹਿ ਦਿੰਦੇ ਆ ਕਿ ਮੈਡਮ, ਅਸੀਂ ਕਨਫਿਊਜ਼ ਹੋ ਜਾਂਦੇ ਆ, ਤੁਸੀਂ ਇੱਕ ਇੱਕ ਕਰਕੇ ਡਾਟਾ ਬੋਲਿਆ ਕਰੋ। ਕੁਝ ਕਹਿ ਦਿੰਦੇ ਆ ਕਿ ਮੈਡਮ, ਤੁਸੀਂ ਸਕਰੀਨ ਦੇ ਉੱਪਰ ਹੀ ਡਾਟਾ ਮੈਂਸ਼ਨ ਕਰ ਦਿਆ ਕਰੋ ਜੀ। ਜੇ ਆਪਾਂ ਦੋ ਜਣਿਆਂ ਦੇ ਜਾਂ ਤਿੰਨ ਜਣਿਆਂ ਦੇ ਸਕਰੀਨ ਦੇ ਉੱਪਰ ਮੈਂਸ਼ਨ ਕਰ ਵੀ ਦੇਵਾਂਗੇ, ਤਾਂ ਕੁਝ ਲੋਕ ਫਿਰ ਇਹ ਕਹਿ ਦਿੰਦੇ ਆ, ਮੈਡਮ, ਉੱਪਰ ਡਾਟਾ ਦਾ ਤੁਸੀਂ ਤਿੰਨ ਜਣਿਆਂ ਦੇ ਲਿਖਿਆ ਤੇ ਬੋਲੀ ਤੁਸੀਂ ਬਹੁਤ ਜ਼ਿਆਦਾ ਜਾਂਦੇ ਹੋ, ਹਨਾ, ਕਿੰਨੇ ਜਣਿਆਂ ਦਾ ਡਾਟਾ ਬੋਲੀ ਜਾਂਦੇ ਹੋ, ਹਨਾ। ਸੋ ਪਲੀਜ਼ ਇਸ ਕਰਕੇ ਨਾ ਵੀਡੀਓ ਨੂੰ ਹੀ ਲਾਸਟ ਤੱਕ ਦੇਖ ਲਿਆ ਕਰੋ ਤੇ ਦੇਖ ਲਿਆ ਕਰੋ ਕਿ ਮੈਂ ਕਿੰਨੇ ਡਾਟੇ ਤੇ ਕਿੰਨਾ ਕਿੰਨਾ ਦੇ ਡਾਟੇ ਸ਼ੇਅਰ ਕੀਤੇ ਹੋਏ ਆ ਜੀ, ਹਨਾ। ਸੋ ਅੱਜ ਦਾ ਜੋ ਫਸਟ ਡਾਟਾ ਹੈਗਾ ਹੈ ਜੀ, ਅੱਜ ਦਾ ਫਸਟ ਡਾਟਾ ਹੈਗਾ ਜੀ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਕੁੜੀ ਦਾ ਡੇਟ ਆਫ ਬਰਥ ਹੈਗਾ 1994, ਹਾਈਟ ਹੈਗੀ ਹੈ ਜੀ 5'4, ਕੁਆਲੀਫਿਕੇਸ਼ਨ ਹੈਗੀ ਹੈ ਜੀ BA। ਕੁੜੀ ਨੇ ਵੈਸੇ ਤਾਂ ਆਈਲੈਟਸ ਕੀਤੀ ਸੀਗੀ, ਬਟ ਇਹ ਹੈ ਕਿ ਉਹਦੀ ਜੋ ਆਈਲੈਟਸ ਕੀਤੀ ਸੀਗੀ, ਉਹ ਐਕਸਪਾਇਰ ਹੋ ਗਈ ਹੈ ਜੀ। ਹੁਣ ਉਹਨਾਂ ਨੂੰ ਇਹ ਹੈ ਕਿ ਚਲੋ PR ਮੁੰਡਾ ਹੀ ਮਿਲ ਜਾਵੇ, ਬਟ ਇਹ ਹੈ ਕਿ ਮੁੰਡਾ ਜਾਂ ਤਾਂ ਇੱਧਰ ਆਇਆ ਹੋਵੇ, ਜੇ ਨਹੀਂ ਆਉਣਾ ਤਾਂ ਜਲਦੀ ਤੋਂ ਜਲਦੀ ਹੀ ਜਿਹਨੇ ਆਉਣਾ ਹੋਵੇ ਤਾਂ ਉਹੀ ਕੰਟੈਕਟ ਕਰਿਓ ਜੀ, ਠੀਕ ਹੈ। ਇਹ ਹੈਗਾ ਜੀ ਜੱਟ ਸਿੱਖ ਪਰਿਵਾਰ ਦਾ, ਡੇਟ ਆਫ ਬਰਥ 1994 ਹੈ ਜੀ। ਤੁਹਾਨੂੰ ਮੈਂ ਇੱਕ ਵਾਰੀ ਹੋਰ ਦੱਸ ਦਿੰਦੀ ਹਾਂ। ਕੁਆਲੀਫਿਕੇਸ਼ਨ ਉਹਦੀ BA ਹੈ ਜੀ, ਆਈਲੈਟਸ ਉਹਦੀ ਐਕਸਪਾਇਰ ਹੋ ਚੁੱਕੀ ਆ, ਆਈਲੈਟਸ ਹੁਣ ਉਹਦੀ ਕੰਮ ਨਹੀਂ ਕਰੇਗੀ। ਤੇ ਦੂਸਰਾ ਜੋ ਡਾਟਾ ਹੈਗਾ ਹੈ ਜੀ, ਉਹ ਵੀ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਸ਼ਾਰਟ ਟਾਈਮ ਦੇ ਵਿੱਚ ਡਾਈਵੋਰਸ ਹੋਇਆ, ਉਹ ਇਹਨਾਂ ਦੀ ਹੀ ਸਿਸਟਰ ਹੈ। ਕੁੜੀ ਉਹ ਵੀ ਸੋਹਣੀ ਹੈ, ਸਮਾਰਟ ਹੈ ਜੀ, ਗੁੱਡ ਲੁਕਿੰਗ ਹੈ। ਉਹਨੇ ਵੀ BA ਕੀਤੀ ਹੋਈ ਹੈ, ਹਾਈਟ ਉਹਦੇ ਤੋਂ 1-2 ਪੁਆਇੰਟ ਉੱਪਰ ਹੀ ਹੈ ਤੇ ਕੁੜੀ ਦੀ ਹਾਈਟ ਹੈਗੀ ਹੈ 5'5 ਜਾਂ 5'6 ਹੈ ਜੀ, ਇੱਥੋਂ ਤੱਕ ਕੁੜੀ ਦੀ ਹਾਈਟ ਹੈ ਜੀ। ਕੁੜੀ ਸੋਹਣੀ ਹੈ, ਸਮਾਰਟ ਹੈ। ਉਹਦਾ ਸ਼ਾਰਟ ਟਾਈਮ ਦੇ ਵਿੱਚ ਹੀ ਡਾਈਵੋਰਸ ਹੋ ਗਿਆ ਸੀਗਾ ਤੇ ਕੁੜੀ ਬਹੁਤ ਹੀ ਵਧੀਆ ਨੇਚਰ ਦੀ ਮਾਲਕ ਹੈ। ਉਹ ਵੀ ਜੱਟ ਸਿੱਖ ਪਰਿਵਾਰ ਤੋਂ ਹੀ ਬਿਲੋਂਗ ਕਰਦੀ ਹੈ ਜੀ ਤੇ ਉਹਨਾਂ ਨੂੰ ਵੀ ਚਾਹੀਦਾ ਹੈ ਜੱਟ ਸਿੱਖ ਪਰਿਵਾਰ ਦੇ ਵਿੱਚ ਮੁੰਡਾ ਹੋਵੇ, ਮੁੰਡਾ PR ਹੀ ਹੋਵੇ ਜੀ।
ਸੋ ਇਹਨਾਂ ਦੋਨਾਂ ਭੈਣਾਂ ਨੂੰ ਮੁੰਡੇ PR ਹੀ ਚਾਹੀਦੇ ਆ ਜੀ, ਹੈ ਨਾ। ਅਤੇ ਇੱਕ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਖੱਤਰੀ ਮਹਾਜਨਾਂ ਦੀ ਕੁੜੀ ਹੈ ਜੀ, ਜਿਹਦੀ ਕੁਆਲੀਫਿਕੇਸ਼ਨ ਵੀ ਬਹੁਤ ਵਧੀਆ ਹੈ, ਗ੍ਰੈਜੂਏਸ਼ਨ ਹੈ ਜੀ ਕੁੜੀ, ਅਤੇ ਕੁੜੀ ਨੇ GNM ਕੀਤੀ ਹੋਈ ਹੈ ਜੀ, ਡਿਗਰੀ ਹੈ ਕੁੜੀ ਕੋਲੇ 3 ਸਾਲ ਦੀ, BSc nursing ਹੈ, GNM nursing ਕੀਤੀ ਹੋਈ ਹੈ ਜੀ ਉਹਨੇ, ਹੈ ਨਾ। ਅਤੇ ਕੁੜੀ ਉਹ ਵੀ ਸਮਾਰਟ ਹੈ ਜੀ, ਸੋਹਣੀ ਹੈ, ਅਤੇ ਉਹਨਾਂ ਨੂੰ ਕਾਸਟ ਦਾ ਨਹੀਂ ਹੈਗਾ ਜੀ, ਚਾਹੇ ਜੱਟ ਸਿੱਖ ਪਰਿਵਾਰ ਹੋਵੇ, ਕੰਬੋਜ ਸਿੱਖ ਹੋਵੇ, ਹੈ ਨਾ, ਜਾਂ ਅਰੋੜੇ ਖੱਤਰੀ ਮਹਾਜਨਾਂ 'ਚ ਹੀ ਹੋ ਜਾਵੇ, ਪਰ ਇਹ ਹੈ ਕਿ ਉਹਨਾਂ ਨੂੰ ਵੀ ਮੁੰਡਾ PR ਹੀ ਚਾਹੀਦਾ ਹੈ ਜੀ। ਜਿਹੜੀਆਂ ਇਹ ਤਿੰਨੋਂ ਮੈਂ ਤੁਹਾਨੂੰ ਡਾਟੇ ਬੋਲੇ ਆ, ਇਹ ਮੁੰਡੇ PR ਹੀ ਚਾਹੀਦੇ ਆ ਜੀ ਇਹਨਾਂ ਨੂੰ, ਕਿਉਂਕਿ ਇਹ ਬਹੁਤ ਇੱਦਾਂ ਦੇ ਡਾਟੇ ਹੁੰਦੇ ਆ ਜਿਹੜੇ GNM ਵਾਲੀਆਂ ਕੁੜੀਆਂ ਭਾਲਦੇ ਹੁੰਦੇ ਆ, ਹੈ ਨਾ। ਤਾਂ ਇਹ GNM ਕੀਤੀ ਹੋਈ ਹੈ ਜੀ ਕੁੜੀ ਦੀ, ਧਿਆਨ 'ਚ ਰੱਖ ਲਿਓ ਜਿਨ੍ਹਾਂ ਨੂੰ ਨਰਸਿੰਗ ਵਾਲੀ ਕੁੜੀ ਚਾਹੀਦੀ ਹੋਵੇ। ਖੱਤਰੀ ਪਰਿਵਾਰ ਵੀ ਸੰਪਰਕ ਕਰ ਸਕਦੇ ਆ, ਬਟ ਇਹ ਆ ਕਿ ਇਹਨਾਂ ਦੀ ਆਪਦੀ ਖੁਦ ਦੀ ਪੈਲੀ ਹੈ ਜੀ 8-10 ਕਿੱਲੇ, ਅਤੇ ਇਹਨਾਂ ਨੂੰ ਇਹ ਆ ਕਿ ਚਾਹੇ 2 ਕਿੱਲੇ ਜਾਂ 3 ਕਿੱਲੇ ਹੀ ਪੈਲੀ ਹੋਵੇ, ਜੱਟ ਸਿੱਖ ਪਰਿਵਾਰ ਵੀ ਕੰਟੈਕਟ ਕਰ ਸਕਦੇ ਆ, ਅਤੇ ਪਲੀਜ਼ ਜ਼ਰੂਰ ਕੰਟੈਕਟ ਕਰਿਓ ਜੀ, ਹੈ ਨਾ। ਸੋ ਇੱਕ ਹੋਰ ਹੈ ਜੀ, ਉਹ ਵੀ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਅਤੇ ਉਹਦਾ ਡਾਈਵੋਰਸ ਹੋਇਆ ਹੈ ਜੀ। ਉਹਨਾਂ ਦੀ ਵੀ ਖੁਦ ਦੀ ਪੈਲੀ, ਉਹਨਾਂ ਦੀ 20-25 ਕਿੱਲੇ ਹੈਗੀ ਆ, ਮਤਲਬ ਉਹਨਾਂ ਦੀ ਫੈਮਿਲੀ ਦੇ ਕੁੜੀ ਵਾਲਿਆਂ ਦੀ, ਅਤੇ ਉਹਨਾਂ ਨੂੰ ਇਹ ਹੈ ਕਿ 7-8 ਕਿੱਲੇ ਪੈਲੀ ਜਾਂ 10 ਕਿੱਲੇ ਪੈਲੀ ਦੇ ਵਿੱਚ ਹੀ ਮੁੰਡਾ ਹੋਵੇ। ਅਤੇ ਉਹਦੇ ਥੋੜ੍ਹਾ ਜਿਹਾ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਗ੍ਰਹਿ ਹੁੰਦਾ, ਹੈ ਨਾ, ਗ੍ਰਹਿ ਆਪਾਂ ਨੂੰ ਜਦੋਂ ਕੋਈ ਬੇਬੀ ਹੁੰਦਾ ਆਪਾਂ ਕਹਿੰਦੇ ਕਿ ਗ੍ਰਹਿ ਗਿਆ ਇਹ, ਹੈ ਨਾ, ਜਾਂ ਗ੍ਰਹਿ ਲੱਗਿਆ ਜਾਂ ਕੁਛ ਇੱਦਾਂ, ਉਹਦੀ ਮਤਲਬ ਕੀ ਇਹ ਹੈ ਕਿ ਗੱਲ੍ਹ ਦੇ ਉੱਪਰ ਥੋੜ੍ਹਾ ਜਿਹਾ ਨਿਸ਼ਾਨ ਹੈ ਜੀ, ਹੈ ਨਾ, ਅਤੇ ਦਾਗ ਹੈ ਥੋੜ੍ਹਾ ਜਿਹਾ, ਨੋਰਮਲ ਜਿਹਾ ਹੀ ਹੈ ਕਿ ਜ਼ਿਆਦਾ ਨਹੀਂ ਹੈਗਾ ਜੀ, ਹੈ ਨਾ। ਵੈਸੇ ਕੁੜੀ ਬਹੁਤ ਹੀ ਵਧੀਆ ਹੈ ਅਤੇ ਉਹਨਾਂ ਨੂੰ ਇੱਧਰਲਾ ਹੀ ਚਾਹੀਦਾ ਬਸ ਤੁਹਾਨੂੰ ਦੱਸਤਾ ਕਿ 8 ਜਾਂ 9 ਕਿੱਲੇ ਜਾਂ 10 ਕਿੱਲੇ ਪੈਲੀ ਦੇ ਵਿੱਚ ਹੋਵੇ ਜੀ, ਹੈ ਨਾ। ਸਕਰੀਨ ਦੇ ਉੱਪਰ ਮੈਂ ਆਪਣਾ ਨੰਬਰ ਵੀ ਮੈਂਸ਼ਨ ਕਰ ਦੇਵਾਂਗੀ ਜੀ, ਜਿਨ੍ਹਾਂ ਨੇ ਪਹਿਲਾਂ ਤਾਂ ਗੱਲ ਇਹ ਹੈ ਜੀ, ਹੈ ਨਾ, ਤੁਸੀਂ ਮੇਰੇ ਨਾਲ ਜਦੋਂ ਕੰਟੈਕਟ ਕਰਦੇ ਹੋ ਜੀ, ਹੈ ਨਾ, ਪਹਿਲਾਂ ਤੁਸੀਂ ਕਮੈਂਟ ਦੇ ਵਿੱਚ ਦੱਸ ਦਿਆ ਕਰੋ ਕਿ ਤੁਸੀਂ ਇੱਥੋਂ ਲਿਆ ਹੈ ਜੀ, ਹੈ ਨਾ, ਆਪਣਾ ਨੰਬਰ, ਕਿਉਂਕਿ ਮੇਰੇ ਕੋਲੇ ਬਹੁਤ ਇੱਦਾਂ ਦੇ ਆ, ਕਈਆਂ ਦੇ ਜਦੋਂ ਮੈਂ ਰਿਸ਼ਤੇ ਵੀ ਕਰਵਾ ਚੁੱਕੀ ਹਾਂ, ਉਹ ਸਿੱਧਾ ਉੱਧਰੋਂ ਨੰਬਰ ਲੈ ਕੇ ਮੈਨੂੰ ਜਦੋਂ ਕਾਲ ਕਰਦੇ, ਮੈਂ ਉਹਨਾਂ ਦੀ ਕਾਲ ਨਹੀਂ ਰਿਸੀਵ ਕਰਦੀ ਹੈਗੀ ਗੀ। ਸੋ ਪਲੀਜ਼ ਪਹਿਲਾਂ ਦੱਸ ਦਿਆ ਕਰੋ ਜੀ, ਹੈ ਨਾ। ਅਤੇ ਇਹ ਜਿਨ੍ਹਾਂ ਦੇ ਵੀ ਮੈਂ ਬੋਲੇ ਆ ਜੀ ਡਾਟੇ, ਹੈ ਨਾ, ਜਿੱਦਾਂ ਕਿ 2, 3, 4, 4 ਕੁੜੀਆਂ ਦੇ ਡਾਟੇ ਮੈਂ ਬੋਲ ਚੁੱਕੀ ਹਾਂ ਜੀ, ਹੈ ਨਾ। ਸੋ ਚਲੋ ਇੱਕ ਹੋਰ ਕੁੜੀ ਦਾ ਡਾਟਾ ਆਪਾਂ ਬੋਲ ਹੀ ਦਿੰਦੇ ਹਾਂ, ਹੈ ਨਾ। 5 ਕੁੜੀਆਂ ਦੇ ਡਾਟੇ ਹੋ ਜਾਣਗੇ ਅਤੇ ਇਹਨਾਂ ਪੰਜਾਂ ਲਈ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ, ਹੈ ਨਾ, ਰਿਸ਼ਤਾ ਮਿਲ ਸਕੇ। ਅਤੇ ਸਪੋਰਟ ਕਰਿਆ ਕਰੋ ਜੀ ਵੀਡੀਓ ਨੂੰ। ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਕਿ ਮੇਰੇ ਨਾਲੋਂ ਜ਼ਿਆਦਾ ਸਹਿਯੋਗ ਤੁਹਾਡਾ ਹੋਵੇ ਕਿਸੇ ਦਾ ਰਿਸ਼ਤਾ ਸਿਰੇ ਚੜ੍ਹਾਉਣ ਦੇ ਵਿੱਚ। ਅਤੇ ਬਾਕੀ ਜੀ ਇੱਕ ਗੱਲ ਹੋਰ ਕਿ ਜਦੋਂ ਮੈਂ ਮੁੰਡਿਆਂ ਦੇ ਡਾਟੇ ਪਾਉਂਦੀ ਹਾਂ ਨਾ, ਉਹਨਾਂ ਚੀਜ਼ਾਂ ਨੂੰ ਕੋਈ ਵੀ ਸ਼ੇਅਰ ਨਹੀਂ ਕਰਦਾ, ਅਤੇ ਪਲੀਜ਼ ਮੁੰਡਿਆਂ ਨੂੰ ਵੀ ਸਪੋਰਟ ਕਰਿਆ ਕਰੋ ਜੀ। ਜੇ ਤੁਸੀਂ ਮੁੰਡਿਆਂ ਦੇ ਡਾਟੇ ਸਪੋਰਟ ਕਰੋਗੇ ਤਾਂ ਹੀ ਕਿਸੇ ਕੁੜੀ ਵਾਲਿਆਂ ਦੇ ਕੋਲੇ ਪਹੁੰਚੇਗਾ, ਜਿੱਦਾਂ ਦਾ ਉਹਨਾਂ ਨੂੰ ਮੁੰਡਾ ਚਾਹੀਦਾ ਹੋਵੇ ਜਾਂ, ਹੈ ਨਾ, ਬਹੁਤ ਇੱਦਾਂ ਦੀਆਂ ਫੈਮਲੀਆਂ ਹੁੰਦੀਆਂ ਕਿ ਸਾਨੂੰ ਇੱਦਾਂ ਦਾ ਮੁੰਡਾ ਚਾਹੀਦਾ, ਹੋ ਸਕਦਾ ਉਹਨਾਂ ਕੋਲ ਹੀ ਉਹਨਾਂ ਦੇ ਪ੍ਰੋਫਾਈਲਾਂ ਪਹੁੰਚ ਜਾਇਆ ਕਰਨ ਜੀ, ਹੈ ਨਾ। ਚੈੱਕ ਕਰਿਆ ਕਰੋ ਕਿ ਜਿਹੜੇ ਆਪਾਂ ਮੁੰਡਿਆਂ ਦੇ ਡਾਟੇ ਵੀ ਪਾਉਂਦੇ ਹਾਂ ਅਤੇ ਉਹ ਵੀ ਤੁਸੀਂ ਸ਼ੇਅਰ ਕਰ ਸਕਿਆ ਕਰੋ।
ਸੋ ਇੱਕ ਹੋਰ ਡਾਟਾ ਆਇਆ ਹੋਇਆ ਜੀ, ਉਹ ਹੈ ਜੀ ਸ਼ਰਮਾ ਪੰਡਤਾਂ ਦੀ ਕੁੜੀ ਹੈ, ਪੰਡਿਤ ਸ਼ਰਮੇ ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ, ਉਹਨਾਂ ਦੀ ਕੁੜੀ ਹੈ ਜੀ। ਕੁੜੀ ਸੋਹਣੀ ਹੈ, ਸਮਾਰਟ ਹੈ ਤੇ ਕੁੜੀ ਤਾਂ ਬਹੁਤ ਸੋਹਣੀ ਹੈ ਜੀ, ਬਟ ਉਹਦਾ ਵੀ ਡਾਈਵੋਰਸ ਆਇਆ। ਉਹਦੇ ਕੋਲ ਇੱਕ ਬੇਬੀ ਹੈ ਜੀ, 9-10 ਸਾਲ ਦਾ ਬੇਟਾ ਹੈ। ਤੇ ਉਹਨਾਂ ਨੂੰ ਬਸ ਇਹ ਹੈ ਕਿ ਜਨਰਲ ਦੇ ਵਿੱਚ ਕਰਨਾ ਉਹਨਾਂ ਨੇ, ਕਾਸਟ ਦੇ ਵਿੱਚ। ਉਹ ਇੱਥੇ ਮੋਗੇ ਦੇ ਨੀਅਰ ਹੀ ਹੈ ਜੀ ਉਹਨਾਂ ਦਾ ਪਿੰਡ ਸ਼ਹਿਰ। ਤੇ ਉਹਨਾਂ ਨੂੰ ਇਹ ਹੈ ਕਿ ਬਸ ਮੁੰਡਾ ਵਧੀਆ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਆਪਣਾ ਕਾਰੋਬਾਰ ਹੋਵੇ ਤੇ ਜੋ ਉਹਨਾਂ ਦੇ ਬੱਚੇ ਨੂੰ ਵੀ ਐਕਸੈਪਟ ਕਰ ਸਕੇ ਜੀ, ਬੱਚੇ ਨੂੰ ਹੈ ਨਾ ਅਪਣਾ ਸਕੇ। Khatri ਮਹਾਜਨਾਂ ਦੇ ਵੀ ਕਰ ਦੇਣਗੇ, ਰੋੜਿਆਂ ਦੇ ਵੀ ਕਰ ਦੇਣਗੇ, ਬਾਹਮਣਾਂ ਦੇ ਵੀ ਕਰ ਦੇਣਗੇ, ਹੈ ਨਾ। ਤੇ ਪੰਡਤ ਤਾਂ ਚਲੋ ਉਹਨਾਂ ਦੀ ਆਪਸ਼ਨ ਹੈਗੀ ਹੀ ਹੈਗੀ ਹੈ, ਕਿਉਂਕਿ ਸ਼ਰਮਾ ਕਾਸਟ ਦੇ ਵਿੱਚ ਕੋਈ ਨਹੀਂ ਤਾਂ ਤੁਹਾਨੂੰ ਪਤਾ ਕੋਈ ਪ੍ਰੋਬਲਮ ਨਹੀਂ ਹੈਗੀ ਉਹਨਾਂ ਨੂੰ। ਤੇ ਜ਼ਰੂਰ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਪੰਜਾਂ ਭੈਣਾਂ ਨੂੰ, ਹੈ ਨਾ, ਉਹਨਾਂ ਦੇ ਜੀਵਨ ਸਾਥੀ ਮਿਲਣ ਦੇ ਵਿੱਚ ਮੇਰੇ ਨਾਲੋਂ ਜ਼ਿਆਦਾ ਸਹਿਯੋਗ ਤੁਹਾਡਾ ਹੋਵੇ ਜੀ। ਤੁਸੀਂ ਜੋੜਨ ਵਾਲੇ ਹੋ ਜੀ, ਮੈਂ ਨਹੀਂ ਹੈਗੀ, ਹੈ ਨਾ। ਮੈਂ ਤਾਂ ਚਲੋ ਇੱਕ ਜ਼ਰੀਆ ਬਣਦੀ ਹਾਂ ਜ਼ਰੂਰ, ਤੇ ਪਲੀਜ਼ ਤੁਸੀਂ ਹੀ ਜੋੜਨ ਵਾਲੇ ਹੋ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਵੀਡੀਓ ਨੂੰ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਜੀ ਆਪਾਂ ਨੂੰ ਇਹ ਹੈ ਕਿ ਹੈ ਨਾ ਉਹਨਾਂ ਲਈ ਜੀਵਨ ਸਾਥੀ ਮਿਲਣਗੇ। ਤੇ ਜੋ ਮੈਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਹੈ ਜੀ, ਹੈ ਨਾ, ਤੇ ਉਹਦੇ 'ਤੇ ਤੁਸੀਂ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਕਾਲਿੰਗ ਟਾਈਮ ਮੇਰਾ ਹੈਗਾ ਜੀ 10 ਤੋਂ 11 ਓਨਲੀ। ਮੈਂ 10 ਤੋਂ 11 ਦੇ ਵਿੱਚ ਹੀ ਗੱਲ ਕਰਦੀ ਹਾਂ। ਬਟ ਇਹ ਹੈ ਕਿ ਸਿੱਧਾ ਡਾਇਰੈਕਟ ਕਾਲ ਨਾ ਲਾਇਆ ਕਰੋ ਜੀ, ਸਬਸਕ੍ਰਾਈਬ ਕਰਕੇ ਸਬਸਕ੍ਰਾਈਬਰ ਦਾ ਮੈਨੂੰ ਸਕਰੀਨਸ਼ਾਟ ਪਾ ਦਿਆ ਕਰੋ, ਨਾਲ ਆਪਣਾ ਫੁੱਲ ਬਾਇਓਡਾਟਾ ਤੇ ਪਿਕ ਪਾ ਦਿਆ ਕਰੋ, ਕਿਉਂਕਿ ਕੁਛ ਇੱਦਾਂ ਦੇ ਡਾਟੇ ਆ ਜਿਹੜੇ ਸਿੱਧੀਆਂ ਬਸ ਸਿਰਫ ਕਾਲ ਹੀ ਲਗਾਉਂਦੇ ਰਹਿੰਦੇ ਆ, ਕਾਲ ਹੀ ਲਗਾਉਂਦੇ ਰਹਿੰਦੇ ਆ, ਕੁਛ ਨਹੀਂ ਦੱਸਦੇ ਕਿ ਕਿੱਥੋਂ ਬਿਲੋਂਗ ਕਰਦੇ ਆ, ਕੌਣ ਹੈ ਜਾਂ ਕਿੱਦਾਂ ਹੈ ਜੀ। ਉਹਨਾਂ ਦੀ ਫਿਰ ਆਪਾਂ ਕਾਲ ਨਹੀਂ ਰਿਸੀਵ ਕਰੀਦੀ ਗੀ। ਸੋ ਪਲੀਜ਼ ਰਿਕੁਐਸਟ ਇਹੀ ਹੈ ਜੀ ਕਿ ਤੇ ਹਾਂਜੀ, ਪਲੀਜ਼ ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ, ਤੇ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਸਬਸਕ੍ਰਾਈਬ ਕਰਨ ਦੇ ਨਾਲ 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 ਤੁਸੀਂ ਬੈਲ ਦਾ ਬਟਨ ਦਬਾ ਦਿਆ ਕਰੋ। ਉਹਦੇ ਨਾਲ ਕੀ ਹੁੰਦਾ ਹੈ ਜੀ, ਆਪਾਂ ਨੂੰ ਸਬਸਕ੍ਰਾਈਬ ਤੱਕ ਦੀ ਕੋਈ ਵੀ ਆਪਾਂ ਨੂੰ ਡਿਮਾਂਡ ਨਹੀਂ ਹੈਗੀ। ਬਸ ਇਹ ਹੈ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ, ਹੈ ਨਾ, ਤਾਂ ਕਿ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚ ਸਕੇ, ਬੈਲ ਦਾ ਬਟਨ ਨਾਲ ਜ਼ਰੂਰ ਦਬਾ ਦਿਆ ਕਰੋ ਜੀ। ਤਾਂ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਆਪਾਂ। ਉਦੋਂ ਤੱਕ ਤੁਸੀਂ ਜਿਨ੍ਹਾਂ ਨੇ ਵੀ ਵੱਧ ਤੋਂ ਵੱਧ ਡਾਟੇ ਭੇਜਣੇ ਆ, ਆਪਾਂ ਸਕਰੀਨ ਦੇ ਉੱਪਰ ਨੰਬਰ ਵੀ ਦੇਵਾਂਗੇ, ਤੁਸੀਂ ਆਪਣੇ ਡਾਟੇ ਸ਼ੇਅਰ ਕਰ ਸਕਦੇ ਆ। ਬਾਕੀ ਜੀ ਪਹਿਲਾਂ ਇੱਧਰ ਕਮੈਂਟ ਦੇ ਵਿੱਚ ਦੱਸ ਦਿਆ ਕਰੋ, ਜੇ ਆਪਾਂ ਨੂੰ ਲੱਗੇ ਕਿ ਤੁਹਾਡਾ ਡਾਟਾ, ਹੈ ਨਾ, ਜੱਚ ਰਿਹਾ ਵਾ ਜਾਂ ਕੁਛ ਵੀ, ਫਿਰ ਮੈਂ ਤੁਹਾਨੂੰ ਦੱਸ ਦੇਵਾਂਗੀ ਕਿ ਸਕਰੀਨ 'ਤੇ ਜੋ ਨੰਬਰ ਹੈ ਉੱਧਰ ਤੁਸੀਂ ਮੈਂਸ਼ਨ ਕਰ ਦਿਓ ਆਪਣਾ ਡਾਟਾ। ਤੇ ਠੀਕ ਹੈ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਤੇ ਵੱਧ ਤੋਂ ਵੱਧ ਸ਼ੇਅਰ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।